ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਆ ਜਾਂਦਾ। ਤੇ ਬਚੀ ਨੂੰ ਮਿਲਾਉਣੇ ਆ ਤੁਹਾਨੂੰ ਮਿਰਜੇ ਕੇ ਵਾਲੇ ਸੱਜਣ ਨੂੰ। ਤਿੰਨ ਜਾਨਵਰ ਆ, ਤਿੰਨੇ ਹੀ ਅੱਡੋ ਅੱਡੀ ਦੇ। ਇੱਕ ਝੋਟੀ ਨੀਲੀ ਚ ਪੈਂਦੀ, ਇੱਕ ਬੂਰੀ ਆ ਮਈਆਂ ਚ ਪੈਂਦੀ ਆ ਸੱਜਣੋ। ਬੜੇ ਚੰਗੇ ਦੁੱਧ ਵਾਲੀ ਮਹਿ ਆ। ਨਾੜਾਂ ਨੂੜਾਂ ਵੇਖਿਓ, ਰੱਸਾ ਪੈ ਪਈ ਆਉਂਦੀਆਂ ਕਰਮਾਂ ਵਾਲੀ ਨੂੰ। ਤੇ ਇੱਕ ਆਹ ਵਾਲੀ ਆ ਗਈ ਨੀਲੀ ਚ ਪੈਂਦੀ, ਇਹਦੇ ਮਗਰ ਕੱਟੀ ਬੜੀ ਸ਼ਾਨਦਾਰ। ਤੇ ਇੱਕ ਸੱਜਣੋ ਮੋਹਰਾ ਦਾ ਨਗੀਨਾ ਆ ਗਿਆ ਅੱਜ ਬਚੀ ਮਿਰਜੇ ਕੇ ਵਾਲੇ ਕੋਲੇ। ਆਈ ਤਾਂ ਚੋ ਕੇ ਲੇਟ ਆ ਤੇ ਪਰ ਵਿਖਾਤੀ ਆ ਤੁਹਾਨੂੰ ਵੀਡੀਓ ਦੇ ਵਿੱਚ, ਲੇਟ ਚੋ ਕੇ ਲਿਆਇਆ ਇਹਨੂੰ, ਕਿਉਂਕਿ ਇੰਨੀ ਰਕਮ ਖਰਚ ਕੇ ਤੇ ਫਿਰ ਤਸੱਲੀ ਕਰਨਾ ਹੱਕ ਹੁੰਦਾ, ਕਿਉਂਕਿ ਗਾਂਹ ਕਿਸੇ ਭੈਣ ਭਰਾ ਨੂੰ ਦੇਣਾ ਹੋਵੇ ਪਸ਼ੂ ਤੇ ਫਿਰ ਜੇ ਆਪਦੀ ਚੋਈ ਆ ਤਾਂ ਫਿਰ ਮਾਣ ਜਿਹਾ ਹੋ ਜਾਂਦਾ ਸੱਜਣੋ। ਦੇਖਿਓ, ਦੋ ਦੰਦ ਕੱਟੀ ਆ, ਇੱਕ ਰੰਗ ਕਾਲੀ। ਤੇ ਜੇ ਕੱਦ ਦੀ ਗੱਲ ਕਰਾਂਗੇ ਤੇ ਬਚੀ ਨੂੰ ਕੱਟਦੀ ਆ ਤੇ ਮਗਰ ਆ ਗਿਆ ਇਹਦੇ ਕੱਟਾ ਕੋਹੇ ਨੂਰ ਦਾ ਸੱਜਣੋ। ਮਾਲਕਾਂ ਤੋਂ ਵੀ ਕਨਫਰਮ ਕਰ ਲਿਓ, ਭਾਵੇਂ ਡੀਐਨਏ ਤੱਕ ਦੀ ਗਾਰੰਟੀ ਦਿੱਤੀ ਆ ਮਾਲਕਾਂ ਇਹਦਿਆਂ ਨੇ ਵੀ ਇਹ ਕੋਹੇ ਨੂਰ ਲక్ష్ਮੀ ਡੇਅਰੀ ਵਾਲੇ ਦਾ ਕੱਟਾ ਵਾ, ਅਗਲਾ ਡੀਐਨਏ ਤੱਕ ਕਰਾ ਸਕਦਾ। ਇਹ ਡਾਇਰੈਕਟ ਕ੍ਰਾਸ ਦੀ ਝੋਟੀ ਆ, ਬਹੁਤ ਜ਼ਿਆਦਾ ਚੰਗੀ।
ਕਮਲੇ ਰਮਲੇ ਅਸੀਂ ਤਾਂ।
ਬੱਚੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਾਬਾ ਨਾਨਕ ਚੜ੍ਹਦੀ ਕਲਾ ਹੀ ਰੱਖੇ ਜੀ ਪ੍ਰਮਾਤਮਾ ਸਭ ਨੂੰ ਜੀ।
ਹਾਂ, ਜਿੰਨੇ ਭੈਣਾਂ ਭਰਾ ਆਪਾਂ ਨੂੰ ਪਿਆਰ ਕਰਦੇ, ਮੇਰਾ ਸਤਿਗੁਰ ਦੀ ਸ਼ੁਕਰ।
ਤੇ ਹਾਂ, ਘਰ ਪਰਿਵਾਰ ਦੱਸ ਦੇ ਬੱਚਿਆਂ ਦਾ ਹਾਲ ਚਾਲ। ਸਤਿਗੁਰੂ ਦੀ ਨਾਨਕ ਦੀ ਮਿਹਰ ਹੀ ਚਾਹੀਦੀ ਹੈ ਬਾਬਾ ਨਾਨਕ, ਹਨਾ।
ਹਾਂ ਹਾਂ, ਸਾਰੇ
ਬਾਕੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਰਲਡ ਬੈਠੇ ਕੈਨੇਡਾ ਅਮਰੀਕਾ ਚ, ਹਨਾ, ਕਿੰਨੇ ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਸਹੀ ਗੱਲ ਆ।
ਹਾਂਜੀ, ਪਿੰਡ ਮਿਰਜੀਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆ ਰਿਹਾ ਮਿਰਜੀਕੀ, ਲੋਹਾਮ ਤੋਂ ਅੱਗੇ।
ਤੇ ਐਡਰੈਸ ਤੇ ਫਿਰ ਉਹਨੇ ਵੀ ਪਹੁੰਚਦੀਆਂ ਕਰਤੀਆਂ
ਹਾਂ, ਉਹਨੇ ਵੀ ਪਹੁੰਚਦੀਆਂ ਕਰ ਦਈਦੀਆਂ ਜੀ ਬਾਬਾ ਜੀ।
ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਬੜੀ ਝੋਟੀ ਐਂਡ ਸੀ ਉਹ ਵੀ,
ਬਹੁਤ ਐਂਡ ਹੁਣ ਤੱਕ ਫੋਨ ਕਰਦਾ, ਕਹਿੰਦਾ ਜੋੜਾ ਇੱਕ ਝੋਟੀ ਦਾ ਭੇਜ ਹੋਰ ਚੰਗਾ ਇੱਕ।
ਬਾਹਲੀ ਝੋਟੀ ਚੰਗੀ ਸੀ ਉਹ ਵੀ, ਬੰਦਾ ਵੀ ਰੂਹ ਵਾਲਾ ਸੀ।
ਬਹੁਤ ਚੰਗੀ ਖਰੀ ਝੋਟੀ ਨਿਕਲ ਗਈ। ਬੰਦਾ ਵੀ ਰੂਹ ਵਾਲਾ, ਬੜੀ ਖੁਸ਼ ਯਾਰ ਬੰਦਾ, ਬੜਾ ਚੰਗਾ ਬੰਦਾ ਸੀਗਾ ਯਾਰ।
ਹਾਂ,
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਇਹ ਤੇ ਸੰਪਰਕ ਕਰੇ ਜੀ ਕੁਲਦੀਪ ਸਿੰਘ।
ਇਹ ਤੇ ਕਰਿਓ ਸੰਪਰਕ। ਅੱਜ ਫਿਰ ਆ ਨਗੀਨਾ ਕਿੱਥੋਂ ਪੱਟ ਲਿਆ
ਆ ਨਗੀਨਾ ਪੂਰਾ ਹੀਰਾ ਯਾਰ, ਹੀਰਾ ਲਿਆਂਦਾ ਲੱਭ ਕੇ, ਇਹਦੀ ਵੇਟ ਕਰਨੀ ਪਈ ਮੈਨੂੰ, ਦੋ ਦਿਨ ਜਾਂਦਾ ਰਿਹਾ ਮੈਂ ਝੋਟੀ ਦੇ।
ਹਨਾ? ਅੱਛਾ,
ਹਾਂ, ਬੰਦੇ ਮਿਲ ਨਹੀਂ ਰਹੇ ਸੀ, ਅੱਗੋਂ ਵਿਆਹ ਸ਼ਾਦੀ ਵਾਲੇ ਚੱਲੀ ਜਾਂਦੇ ਆ।
ਹਾਂ
ਤੇ ਮੈਂ ਕੋਈ ਗੱਲ ਨਹੀਂ, ਉਹ ਕਹਿੰਦੇ ਬਈ ਕਦੋਂ ਫਿਰ ਅੱਜ ਕੱਲ ਗਿਆ, ਫੇਰ ਉਹ ਨਾ ਮਿਲੇ, ਫੇਰ ਫੋਨ ਕੀਤਾ, ਫੇਰ ਆਏ ਵਿਆਹ ਤੋਂ ਛੱਡ ਕੇ, ਤੇ ਫੇਰ ਆ ਕੇ ਸੌਦਾ ਹੋਇਆ ਬਈ।
ਹਾਂ
ਉਹਨਾਂ ਨੇ ਪਹਿਲਾਂ ਚਾਹ ਪਾਣੀ ਪਿਆ, ਕਹਿੰਦੇ ਯਾਰ ਸੌਦਾ ਹੋਵੇ ਨਾ ਹੋਵੇ ਪਹਿਲਾਂ ਚਾਹ ਪੀਓ ਯਾਰ।
ਹਾਂ,
ਐਡੇ ਬੰਦਾ ਬਹੁਤ ਰੂਹ ਵਾਲਾ ਚੰਗਾ ਸੀਗਾ ਯਾਰ।
ਜਿਹਦੇ ਕੋਲੇ ਕੱਟੀ ਸੀ
ਕਿਹਦੇ ਕੋਲੇ ਕੱਟੀ ਸੀ, ਕਿਹੜਾ ਮਾਲ ਸੀ ਉਹਦੇ ਕੋਲੇ, ਵੀਹ ਕਿਲੋ ਪਲੱਸ ਬਾਈ ਕਿਲੋ ਤੇਈ ਕਿਲੋ ਵਾਲਾ ਮਾਲ ਸੀਗਾ ਸਾਰਾ ਹੀ ਮਾਲ।
ਸਾਰਾ ਹੀ ਹਨਾ।
ਕੁਲਦੀਪ ਤੈਨੂੰ ਵੀ ਦਿਖਾਇਆ ਸੀ, ਵੀਡੀਓ ਕਾਲ ਕਰਕੇ ਦਿਖਾਇਆ ਸੀ ਨਾ।
ਹਾਂ, ਵਿਖਾਇਆ ਵਿਖਾਇਆ, ਬਾਹਲਾ ਟੌਪ ਮਾਲ ਸੀ।
ਹਾਂ, ਕੋਈ ਟੌਪ ਮਾਲ ਸੀ ਬੰਦੇ ਕੋਲੇ।
ਇਹ ਕੱਟੀ ਦੋ ਦੰਦ ਆ ਹਜੇ, ਕੋਲੇ ਖੜੀ ਇਹਦੇ
ਦੋ ਦੰਦ ਕੱਟੀ ਆ ਇਹ। ਮੈਂ ਕਹਿੰਦਾ ਮੈਂ ਲੱਭਣਾ ਹੀ ਨਹੀਂ, ਲੱਭਣਾ ਹੀ ਨਹੀਂ, ਜਾ ਕੇ ਉਧਰਲੇ ਪਾਸੇ ਜਾਂਦਾ ਰਿਹਾ, ਮੈਂ ਲੱਭਣਾ ਹੀ ਨਹੀਂ।
ਹਨਾ।
ਐਡੀ ਕੱਟੀ ਸ਼ਾਨਦਾਰ ਯਾਰ, ਬੜੀ ਯਾਰ ਮੋਹਰਾ ਦੀ ਕੱਟੀ ਆ, ਟੌਪ ਦੀ ਕੱਟੀ ਆ, ਕੋਈ ਕਮੀ ਨਹੀਂ।
ਬੜੀ ਸਾਂਭੀ ਬੰਦੇ ਨੇ ਯਾਰ, ਉਹਦਾ ਵੱਡਾ ਧੰਨਵਾਦ ਆ ਸੱਜਣੋ।
ਇੱਕ ਸਾਈਡ ਆ ਝੋਟੀ ਦੀ ਥੋੜੀ ਜੀ।
ਠੀਕ ਆ,
ਦੁੱਧ ਗਿਆਰਾਂ ਕਿਲੋ ਆ, ਉਹਦਾ ਜ਼ਿਆਦਾ ਹੀ ਆ ਦੁੱਧ। ਆਪਾਂ ਦਸ ਕਿਲੋ ਠੰਡਾ ਕੰਡਾ ਲਿਆਵੇ ਬੇਸ਼ੱਕ ਨਾਲ ਆਪਦਾ। ਪਹਿਲੀ ਗੱਲੋਂ ਅੱਜ ਤੱਕ ਆਪਾਂ ਪ੍ਰਮਾਤਮਾ ਦੀ, ਬਾਬੇ ਨਾਨਕ ਦੀ ਕਿਰਪਾ ਨਾਲ ਕੋਈ ਕੰਡਾ ਲੈ ਕੇ ਨਹੀਂ ਆਇਆ ਆਪਣੇ ਘਰੇ। ਉਹਨਾਂ ਨੂੰ ਇੰਨਾ ਕੁ ਵਿਸ਼ਵਾਸ ਆ ਬੱਚੀ ਦੇ, ਫੁੱਲ ਫੁੱਲ ਹੁੰਦਾ ਵਿਸ਼ਵਾਸ ਉਹਨਾਂ ਨੂੰ।
ਠੀਕ ਆ, ਠੀਕ ਆ।
ਬਾਕੀ ਆਪਦਾ ਕੰਡਾ ਭਾਂਡਾ ਲਿਆਉਣ ਤੇ ਚੋ ਕੇ ਲੈ ਕੇ ਜਾਣ।
ਹਾਂ, ਇਹਦੇ ਮਗਰ ਆ ਗਿਆ ਕੱਟਾ ਕੋਹੇ ਨੂਰ ਦਾ।
ਕੋਹੇ ਨੂਰ ਦਾ ਕੱਟਾ ਆ ਗਿਆ ਜਮਾ ਐਂਡ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਦੱਸਿਆ ਸੀ?
ਉਹ ਬਾਈ ਲੀਟਰ ਦਾ।
ਇਹਦੀ ਮਾਂ ਥੱਲੇ ਹਨਾ।
ਹਾਂ, ਕਿੰਨਾ ਤੋਂ ਮੰਨ ਕੇ ਧੀ ਖਰੀਦੀ ਸੀ ਉਹਨਾਂ ਨੇ। ਹਾਂ, ਕੱਟੀ ਲਈ ਸੀ ਨਿੱਕੀ ਜੀ ਉਹਨਾਂ ਨੇ।
ਓਕੇ, ਠੀਕ ਆ, ਓਕੇ।
ਹਾਂ, ਜੇ ਬਾਕੀ ਇਹਦੇ ਮਗਰ ਕੱਟੀ ਹੁੰਦੀ ਨਾ ਇਹਦੇ, ਉਹਨਾਂ ਨੇ ਨਹੀਂ ਦੇਣੀ ਸੀਗੀ।
ਹਾਂ, ਕਹਿੰਦੇ ਹਨਾ।
ਹਾਂ, ਉਹਨਾਂ ਨੇ ਪਹਿਲਾਂ ਮੈਨੂੰ ਫੋਨ ਤੇ ਇਹ ਗੱਲ ਕਹਿ, ਕਹਿੰਦੇ ਬਈ ਕੱਟੀ ਹੋਈ ਤਾਂ ਅਸੀਂ ਦੇਣੀ ਨਹੀਂ। ਉਹ ਕੁਦਰਤੀ ਬੰਦਾ ਰੱਖਿਆ ਸੀ ਪਰ ਕੰਮ ਤੇ, ਉਹ ਕੱਟਾ ਨਿਕਲ ਗਿਆ ਇਹਦੇ ਕਰਮਾਂ ਨੂੰ, ਫੇਰ ਦਿੱਤਾ ਉਹਨਾਂ ਨੇ।
ਹਾਂ, ਠੀਕ ਹੈ। ਇਹ ਕੋਹੇ ਨੂਰ ਦਾ ਹਨਾ, ਲక్ష్ਮੀ ਡੇਅਰੀ ਵਾਲੇ ਦਾ।
ਹਾਂ, ਕੋਹੇ ਨੂਰ ਦਾ ਬਿਲ ਕਿੱਥੇ ਮਰਜ਼ੀ ਕਰਾਉਣ ਯਾਰ, ਤਸੱਲੀ ਕਰਨ ਆਪਦੀ ਯਾਰ।
ਉਹਨਾਂ ਨੇ ਇਹ ਕਿਹਾ ਵੀ ਡੀਐਨਏ ਤੱਕ ਦੀ ਗਾਰੰਟੀ। ਠੀਕ ਹੈ।
ਤੇ ਬਾਕੀ ਕੱਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਤੇ ਚੰਗੀ ਸਾਰੀ ਆ।
ਚੋਣ ਚਾਣ ਦੀ ਪੋਲੀ
ਮੈਂ ਕਹਿੰਦਾ ਸੌ ਸੌ ਦੀ ਯਾਰ, ਅੱਧਾ ਸਕਿੰਟ ਹੁੰਦਾ ਨਾ, ਕਿਹੜਾ ਦਸ ਸਕਿੰਟ ਵੀ ਹੁੰਦਾ ਨਾ, ਉਹਨੇ ਟਾਈਮ ਤੋਂ ਪਹਿਲਾਂ ਝੋਟੀ ਆਉਂਦੀ ਆ।
ਪਸਮ ਦੀ ਆ।
ਮੈਂ ਕਹਿੰਦਾ ਕਿੱਲ ਕੱਢਦੀ ਜੱਟਾ ਯਾਰ ਝੁੱਟ।
ਲੈ ਕੱਢ ਬਾਹਰ ਫਿਰ ਇਹਨੂੰ ਤੋਰ ਕਰਾ।
ਮੈਂ ਕਹਿੰਦਾ ਲਿਆਂਦੀਆਂ ਬਥੇਰੀਆਂ ਤੇ ਚੋ ਕੇ ਲਿਆਂਦੀ ਆ ਵੀਰੇ ਨੂੰ ਕਿ ਮੈਂ ਆਪਦੀ ਤਸੱਲੀ ਕਰਕੇ ਲਿਆਂਦੀ ਆ, ਤਾਂ ਵੈਸੇ ਵੀਡੀਓ ਪਾਤੀ ਆ, ਨਹੀਂ ਆਪਾਂ ਅਗਲਾ ਕਹਿੰਦਾ ਵੀ ਯਾਰ ਦੂਜੂ ਪਾਉਣੀ ਸੀਗੀ।
ਹਾਂ, ਅੱਜ ਹਨਾ। ਹਾਂ, ਠੀਕ ਹੈ।
ਆਪਾਂ ਉਹ ਕੰਮ ਨਹੀਂ ਕਰਨਾ ਯਾਰ, ਠੀਕ ਆ? ਜ਼ਿੰਦਗੀ ਦੇ ਵਿੱਚ ਨਾ ਹੀ ਕਰਨਾ, ਰੱਬ ਨਾ ਹੀ ਕਰਾਵੇ ਝੋਟੀ।
ਨਹੀਂ ਮੰਨ ਕੇ ਚੱਲ ਵੀ ਅੱਠ ਵਜੇ ਦੀ ਚਵਾਈ ਸਾਢੇ ਅੱਠ ਹੋਈ ਇਹਦੀ।
ਹਾਂ ਬਾਈ, ਤਸੱਲੀ ਕਰਨ, ਦੋ ਟਾਈਮ ਛੋੜ ਕੇ ਚਾਰ ਟਾਈਮ ਚੋਣ ਖੜਮੀ ਵੇ ਕੱਟ ਘੋੜੀ ਨਹੀਂ ਘੋੜੀ ਬਾਬੇ ਬਸ਼ੇਰੀਆ ਦਾ, ਬਾਬ ਕਿਹੜੇ ਦਾ?
ਵੇਖੋ ਖੜਨੀ ਖੁੜਨੀ ਕਰੋ ਚੈੱਕ ਤੁਸੀਂ। ਪੰਜਾਬ ਸ਼ਿੰਗਾਰ ਬਾਬੇ ਖੇੜੀ ਵਾਲੇ ਦਾ।
ਪੰਜਾਬ ਸ਼ਿੰਗਾਰ ਜਮਾ ਸੇਮ ਉਸੇ ਦੀ ਆ, ਪੰਜਾਬ ਸ਼ਿੰਗਾਰਕ ਦੀ ਹੈ।
ਹਾਂ, ਵਾਕਿਆ ਹੀ ਹੈ ਨਾ।
ਕਿੱਡਾ ਉਹਦਾ ਘੋੜੇ ਦਾ ਕੱਦ ਆ, ਉੱਡੀ ਝੋਟੀ ਆ, ਮੋਹਰਾ ਦੀ ਝੋਟੀ।
ਬਹੁਤ ਕੱਦ ਮੋਹਰਾ ਦੀ ਝੋਟੀ ਦਾ ਯਾਰ, ਇੱਕ ਰੰਗ ਕਾਲੀ ਆ ਓਏ ਸੱਜਣੋ, ਖੇੜੀ ਵਾਲਾ।
ਬਾਬਾ ਖੇੜੀ ਵਾਲਾ, ਬਾਬਾ ਖੇੜੀ ਵਾਲਾ, ਵੇਖ ਝੋਟੀ ਦਾ ਤੂੰ।
ਕਿਆ ਬਾਤਾਂ।
ਮੈਂ ਦਿੰਦਾ ਹੀ ਨਹੀਂ ਹੋਏਗਾ ਕੁਲਦੀਪ, ਇੱਧਰ ਲੱਗ ਲੱਭਣਾ ਹੀ ਨਹੀਂ।
ਨਹੀਂ ਦੀਦਾ ਤੂੰ ਤਾਂ ਲੱਭਦਾ ਹੀ ਨਹੀਂ।
ਮੈਂ ਇਹਦੇ ਥੱਲੇ ਕਦੋਂ ਬਹਿ ਗਿਆ ਵੇਖ, ਮੈਂ ਝੋਟੀ ਝਾਕਣੀ ਝੋਕਣੀ ਕੁਲਦੀਪ ਯਾਰ ਵੇਖ, ਬਾਬਾ ਸ਼ਿੰਗ ਬਾਬਾ ਸ਼ਿੰਗਾਰ ਘੋੜਿਆ ਲੈ ਕੇ ਆਈ ਖੜਦਾ ਉਹ ਵੀ ਹੈ।
ਖੜਨੀ ਵਾਲੀ ਆ ਮੇਲਿਆਂ ਵਾਲੀ। ਹਾਂ,
ਵੇਖ ਕਿੱਡੀ ਹੀਰੇ ਵਰਗੀ ਕੱਟੀ ਵੇ, ਕੱਦ ਵੇਖ ਨੂੰ ਯਾਰ, ਸੁਭਾਅ ਬਹੁਤ ਚੰਗਾ ਯਾਰ, ਬਹੁਤ ਚੰਗਾ ਯਾਰ।
ਸੁਭਾਅ ਵੀ ਚੰਗਾ।
ਐ ਆ ਪਸ਼ੂ ਨੇ ਬਹਿਣ ਨਹੀਂ ਦਿੰਦਾ ਛੇਤੀ ਕਿਤਾ।
ਹਾਂ, ਉਪਰੇ ਥਾਂ ਨਾਲੇ ਅੱਜ ਹੀ ਆਈ ਆ।
ਤੇ ਕੱਦ ਅੱਜ ਹੀ ਆਈ, ਹਜੇ ਹੁਣ ਆਈ ਆ ਯਾਰ, ਆ ਸਾਢੇ ਨੌ ਵਜੇ ਕੁਲਦੀਪ ਆਈ ਆ ਹੈ, ਸਾਢੇ ਅੱਠ ਮੈਂ ਚੋਈ ਆ ਜਾ ਕੇ, ਤਸੱਲੀ ਕਰਕੇ ਲਈ ਆ ਆਪਣੀ ਗਰੰਟ।
ਓਕੇ ਓਕੇ, ਦੋਵੇਂ ਡੰਗ ਚ ਹੋਈ ਆਪਾਂ।
ਦੋਵੇਂ ਡੰਗ ਚੋਈ ਆ। ਪੰਜ ਕਿਲੋ ਸ਼ਾਮ ਨੂੰ ਸੀਗਾ ਕੱਲ, ਮੈਂ ਕੋਈ ਪੰਜ ਵੱਜ ਕੇ ਕੋਈ ਦਸ ਮਿੰਟ ਤੇ ਵੀਹ ਤੇ ਚੋਲੀ ਆ, ਬਾਅਦ ਚ ਹਨੇਰਾ ਵੀ ਹੋਈ ਜਾਂਦਾ ਸੀਗਾ।
ਠੀਕ ਆ, ਠੀਕ ਆ। ਹਾਂ,
ਫੇਰ ਤੜਕੇ ਮੈਂ ਸਾਢੇ ਅੱਠ ਵਜੇ ਚੋਲੀ ਆ, ਤੜਕੇ ਸਾਢੇ ਛੇ ਕਿਲੋ ਦੁੱਧ ਸੀਗਾ।
ਤੜਕੇ ਛੇ ਕਿਲੋ, ਸਾਢੇ ਛੇ ਕਿਲੋ।
ਹਾਂ, ਗਰੰਟੀ ਵਾਲਾ ਲੋਹੇ ਵਾਲਾ।
ਠੀਕ ਆ, ਲੋਹੇ ਵਰਗਾ ਹੈ।
ਆਪਾਂ ਦਸ ਕਹਿੰਨੇ ਯਾਰ ਹਨਾ, ਮੇਰੇ ਘਰੇ ਆਈ ਅੱਜ, ਚੱਲ ਕੋਈ ਦਾਣੇ ਦਾ ਵੀ ਫਰਕ ਪੈ ਸਕਦਾ ਹਨਾ।
ਵਾਕਿਆ ਯਾਰ ਬੜੀ ਸੰਭਾਲੀ ਆ।
ਮੈਂ ਕਹਿੰਦਾ ਬਹੁਤ ਸਾਂਭੀ, ਬਹੁਤ ਜ਼ਿਆਦਾ ਸਾਂਭੀ ਬਾਈ, ਧੰਨਵਾਦ ਕਿਹੜੇ ਨੇ ਬਾਈ ਸਾਂਭੀ ਆ।
ਉਹ ਉਸ ਵੀਰ ਦਾ ਵੱਡਾ ਧੰਨਵਾਦ ਆ ਬਾਈ, ਏਡੇ ਏਡੇ ਹੀਰੇ ਕਰਨੇ ਬਹੁਤ ਔਖੇ। ਕੱਟਾ ਖੁੱਲ ਗਿਆ ਜੀ, ਕੱਟੇ ਦੇ ਦੇ ਟੈਸਟੀਕਲ ਕਿੰਨੇ ਤਗੜੇ ਆ।
ਐਡਾ ਕੱਟਾ ਖੁੱਲ ਗਿਆ, ਕੱਟਾ ਬਾ। ਮੈਂ ਕਹਿੰਦਾ ਪੂਰਾ ਚੰਗਾ ਕੱਟਾ ਜੱਟਾ, ਪੂਰਾ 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 ਹੈ ਬਾਈ।
ਦੁੱਧ ਚੰਗਾ ਛੱਡਿਆ। ਆ ਕਿੰਨੇ ਚਿਰ ਦੀ ਸੂਈ ਦੱਸੀ ਆ?
ਉਹਨਾਂ ਨੇ ਤਾਂ ਯਾਰ ਮਹੀਨੇ ਦੀ ਕਿਹਾ ਯਾਰ, ਮਹੀਨੇ ਦੀ ਹੋਊਗੀ ਪੂਰੀ।
ਠੀਕ ਹੈ, ਹਾਂ ਇੰਨੀ ਕੀ ਹੈ,
ਬੰਦੇ ਨੇ ਨਹੀਂ ਝੂਠ ਨਹੀਂ ਮਾਰਿਆ ਯਾਰ, ਪੰਜ ਪੈਸੇ ਦਾ ਵੀ ਝੂਠ ਹੋਇਆ ਤਾਂ ਆਪਾਂ ਦੇਣਦਾਰ ਆ ਯਾਰ ਉਹ ਚੀਜ਼ ਦਾ ਯਾਰ ਹੈ।
ਠੀਕ ਆ। ਪਰ ਕੱਟੀ ਕੱਟੀ ਕਿਸੇ ਨੂੰ ਸੱਜਣੋ ਵੀਡੀਓ ਦੇ ਵਿੱਚ ਨਾ ਜਚੇ, ਉਹ ਗੱਲ ਮੈਂ ਅਲੱਗ ਤੋਂ ਕਰਦਾ, ਪਰ ਕੋਲੇ ਆ ਕੇ ਵੇਖਿਓ ਤੁਹਾਡੀ ਰੂਹ ਨਾ ਇੱਕ ਹਿਸਾਬ ਦੀ ਵੀ ਕਿਤੇ ਕੁਦਰਤੀ ਹੀਰਾ ਜਿਵੇਂ ਕਹਿ ਦਈਏ ਪ੍ਰਮਾਤਮਾ ਨੇ ਮੱਥੇ ਲਾਇਆ ਨਾ, ਉਹ ਚੀਜ਼ ਆ ਇਹ।
ਹਾਂ, ਕੋਲੇ ਆ ਕੇ ਦੇਖੋ ਬਾਈ, ਹੀਰਾ ਹੀਰਾ ਯਾਰ, ਐਡਾ ਯਾਰ ਬਹੁਤ ਵੱਡੀ ਝੋਟੀ ਆ ਯਾਰ ਕੁਲਦੀਪ ਯਾਰ।
ਵਾਹ,
ਕੱਲੀ ਸਾਈਡ ਆ, ਉਹ ਧਾਰਾਂ ਬਰਾਬਰ ਆ ਤਾਂ ਹਾਂ ਸਾਈਡ ਜ਼ਰੂਰ ਹੈਗੀ ਆ, ਧਾਰ ਦਾ ਨੀ ਕੁਲਦੀਪ ਫਰਕ ਹੋਊਗਾ ਇੰਨੀ ਉੱਕੀ ਦਾ ਵੀ ਇੱਕ ਅੱਧੀ ਦਾ।
ਠੀਕ ਆ। ਉੱਨੀ ਕੀ ਸਾਈਡ ਆ। ਬੰਨ ਦੇ ਬੰਨ ਦੇ ਬੰਨ ਦੇ ਦੂਜੀਆਂ ਹੀ ਵਿਖਾਈਏ, ਉਹਨਾਂ ਨੇ ਕਹਿਣਾ ਗੱਲਾਂ ਹੀ ਕਰੀ ਜਾਂਦੇ ਆ।
ਆ ਜਾ ਪੁੱਤ, ਲੈ ਦਿਖਾ। ਨਹੀਂ ਝੋਟੀ ਦੇ ਯਾਰ ਸਿਫਤ ਤਾਂ ਬਣਦੀ ਆ ਜੱਟਾ ਯਾਰ ਐਡੀ ਚੰਗੀ ਦੀ।
ਨਹੀਂ ਨਹੀਂ, ਬਹੁਤ ਜ਼ਿਆਦਾ ਖਬਰ।
ਇਹ ਇਹ ਹਰੇਕ ਨੂੰ ਨਹੀਂ ਮਿਲਦੀ, ਕਿਤੇ ਕਰਮਾਂ ਨਾਲ ਮਿਲਦੀ ਹੈ ਜੀ।
ਹਾਂ, ਪੈਸੇ ਚੱਕ ਕੇ ਵੀ ਨਹੀਂ ਮਿਲਦੀ।
ਹੈ ਚੱਕ ਕੇ ਵੀ ਨਹੀਂ ਮਿਲਦੀ, ਲੋਕ ਰੁਪਈਏ ਚੱਕੀ ਫਿਰਦੇ ਰਹਿੰਦੇ ਯਾਰ, ਤਾਂ ਵੀ ਨਹੀਂ ਮਿਲਦੀ ਯਾਰ।
ਹਾਂ, ਨਹੀਂ ਨਹੀਂ ਮਿਲਦੀ ਬਈ ਏਡੀ ਕੱਟੀ।
ਉਹਦਾ ਬੰਦੇ ਦਾ ਮੈਂ ਧੰਨਵਾਦ ਕਰਦਾ, ਉਹਨੇ ਵੇਟ ਕੀਤੀ ਆਪਣੀ ਸਪੈਸ਼ਲ ਦੋ ਦਿਨ।
ਠੀਕ ਆ। ਤੇ ਰੇਟ ਇਹਦਾ ਕੀ ਕਰੀਏ?
ਰੇਟ ਜੱਟੇ ਦਾ ਫੋਨ ਤੇ ਕਰੂੰਗਾ ਮੈਂ ਝੋਟੀ ਦਾ।
ਅੱਛਾ,
ਹਾਂ, ਕੋਈ ਇਹ ਵੀ ਨਹੀਂ, ਉਹ ਤਾਂ ਜੇ ਕਹੀਏ ਤਾਂ ਚਾਰ ਲੱਖ ਰੁਪਏ ਦੀ ਕੱਟੀ ਆ, ਜੇ ਮੰਨ ਕੇ ਸਾਈਡ ਨਾ ਹੁੰਦੀ ਝੋਟੀ ਦੀ, ਸਾਈਡ ਨਾ ਹੁੰਦੀ ਤਾਂ ਚਾਰ ਲੱਖ ਰੁਪਏ ਦੀ ਸੀਗੀ।
ਹਾਂ ਠੀਕ ਆ। ਹਾਂ,
ਹਾਂ, ਕਾਲੀ ਸਾਰੀ ਝੋਟੀ ਪਈ ਆ, ਸਾਰੀ ਕਾਲੀ। ਵੇਖ ਕਿਤੇ ਹੈਗਾ ਵਾਲ ਗੜੀ ਵਾ ਘੋੜੀ ਵਰਗੀ।
ਘੋੜੀ ਵਰਗੀ ਪੂਛ ਆ ਓਏ,
ਲੈ ਦੱਸ ਯਾਰ, ਤੈਨੂੰ ਦੱਸੀ ਨਾ ਬਾਬੇ ਸ਼ਿੰਗਾਰ ਦੇ ਘੋੜੇ, ਉਹ ਕਿਹੜਾ ਪੰਜਾਬ ਸ਼ਿੰਗਾਰ ਜਮਾ ਬਰਾਬਰ ਸੇਮ ਕਾਪੀ ਆ।
ਪੰਜਾਬ ਸ਼ਿੰਗਾਰ ਵਾਲੇ ਵਰਗੀ। ਠੀਕ ਆ।
ਬਾਬਾ ਘੋੜਾ ਲਿਆਵੇ ਉਧਰੋਂ ਇਹ ਠੱਲ
ਨਹੀਂ ਆਪਣਾ ਕੋਈ ਮੰਨ ਕੇ ਚੱਲ ਰੇਟ ਐ ਤਾਂ ਨਹੀਂ ਵੀ ਤੂੰ ਬਾਹਲਾ ਕਰ ਲੈ।
ਕੋਈ ਜਾਇਜ਼ ਹੋਊਗਾ, ਦੋ ਤੋਂ ਅੰਦਰ ਵੜ ਕੇ ਹੋਊਗੀ ਯਾਰ। ਲੈ ਹੋਰ ਦੱਸ ਯਾਰ, ਬਸ ਖਸਾਈ ਫੋਨ ਉਹ ਕਰੇ ਭੈਣ ਭਰਾ ਮੈਨੂੰ ਕਿਹੜੇ ਮੈਂ ਲੈਣੀ ਆ।
ਠੀਕ, ਓਕੇ,
ਦੁੱਧ ਆਪਦਾ ਕੰਡਾ ਲਿਆਵੇ, ਦਸ ਕਿਲੋ ਠੰਡਾ ਦੁੱਧ ਦਊਂਗਾ ਉਹਨੂੰ।
ਠੀਕ ਆ, ਠੀਕ ਆ। ਪਰ ਦੁੱਧ ਚੌਦਾਂ ਪੰਦਰਾਂ ਕਰ ਜੂ ਝੋਟੀ ਆਰਾਮ ਨਾਲ।
ਅੱਜ ਆਈ ਕਰਕੇ ਤਾਂ ਕੋਈ ਮਾੜਾ ਮੋਟਾ ਹੋ ਚੌਦਾਂ ਕਰੂਗੀ ਬਾਬਾ, ਗਰੰਟੀ ਵਾਲੀ ਚੌਦਾਂ ਯਾਰ, ਚੌਦਾਂ ਨਾ ਦਊਗੀ, ਤੇਰਾਂ ਦਊਗੀ ਯਾਰ।
ਮੈਂ ਇਹਨੇ ਨਾਲ ਦਿੱਤਾ।
ਬੱਚੇ ਕਿਹੜੇ ਨੇ ਲੈਣੇ ਨਾ, ਟੌਪ ਦੇ ਬੱਚੇ ਲਾਊਗੀ ਜਮਾ ਐਂਡ।
ਹਾਂ,
ਬਾਕੀ ਆਪਾਂ ਮੱਥੇ 'ਚ ਵੀ ਦੇਖ ਲੈਣੇ, ਕੋਈ ਵਾਲ ਵੂਲ ਨਾ ਹੋਵੇ।
ਨਹੀਂ ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।
ਹੈ ਨਾ?
ਵੇਖ ਲਿਆ, ਵੇਖ ਲਿਆ, ਵੇਖ ਲਿਆ।
ਹੈ ਨਹੀਂ ਹਜੇ ਬਾਈ, ਆਪਾਂ ਲਿਆਂਦੀ ਆ ਨਾ, ਹੈ ਨਹੀਂ ਹਨਾ, ਨਹੀਂ ਹੈ ਨਹੀਂ ਬਾਈ ਵਾਲ ਵੂਲ ਵੀ ਠੀਕ ਨਾ, ਨਾ ਰੁਪਈਆ ਵੀ ਨਹੀਂ ਲੰਘਣਾ ਯਾਰ, ਆ ਉਂਗਲ ਮਹਾ ਹੀ ਲੰਘਦੀ ਆ।
ਹੂੰ, ਸਿੰਘ ਦੇ ਵਿੱਚ ਦੀ ਉਂਗਲ ਨਹੀਂ ਲੰਘਦੀ ਵਾਕਿਆ ਹੀ।
ਕਿਆ ਬਾਤ ਆ ਯਾਰ, ਕੱਟੀਆਂ ਕੁਲਦੀਪ ਯਾਰ ਸ਼ਾਨਦਾਰ ਇਹ ਜੀਆਂ ਕਿੱਥੇ ਮਿਲਦੀਆਂ ਯਾਰ ਹਨਾ।
ਹਾਂ, ਦੋ ਦੰਦ।
ਦੋ ਦੰਦ ਕੱਟੀ, ਬਾਕੀ ਆਪਦੀ ਸੱਲੀ ਕਰਕੇ ਲੈ ਗਏ ਨਾ, ਮੈਂ ਤਾਂ ਸੱਲੀ ਕਰ ਲਈ, ਮੈਨੂੰ ਤਾਂ ਲੱਗਦਾ ਦੋ ਦੰਦ ਹੀ ਆ, ਫੇਰ ਵੀ ਆਪਦੀ ਸੱਲੀ ਕਰਨ ਯਾਰ, ਕਿੰਨੇ ਪੈਸੇ ਲਾਉਣੇ ਆ।
ਠੀਕ ਆ।
ਥਣ ਥੂਣ ਚਵਾਈ ਬਹੁਤ ਸੋਹਣਾ ਨਿਕਲਦਾ ਬਾਈ,
ਨਹੀਂ ਕੱਟੀ ਕੱਟੀ ਤੇਰੀ ਕੋਈ ਸ਼ੱਕ ਨਹੀਂ, ਵਜਨ ਬਹੁਤ ਆ।
ਵਜਨ ਬਹੁਤ ਆ ਝੋਟੀ ਦਾ ਹੈ।
ਤੇ ਆ ਮੈਂ ਸੂਆ ਕਿਹੜਾ?
ਇਹ ਕੁਲਦੀਪ ਮੰਨ ਕੇ ਤੀਜਾ ਮੰਨ ਲੈਣਾ, ਦੂਜਾ ਮੰਨ ਲੈਣਾ, ਕੱਟੀ ਇਹਦੇ ਮਖਰ ਆ, ਬਹੁਤ ਚੰਗੀ, ਜਿਆਦੇ ਕੱਟੀ ਜਿਆਦੇ ਚੰਗੀ ਆ।
ਠੀਕ ਆ, ਬੜੀ ਚੰਗੀ
ਧਾਰਾਂ ਮਰਾ ਦਈਏ, ਧਾਰਾਂ ਮਰਾ ਦਈਏ।
ਮਰਾ ਦੇ।
ਅੱਛਾ, ਇਹਦੇ ਮਗਰ ਆਹ ਵਾਲੀ ਕੱਟੀ ਆ।
ਆਹ ਕੱਟੀ ਬਹੁਤ ਸ਼ਾਨਦਾਰ ਕੱਟੀ ਕੁਲਦੀਪ ਯਾਰ।
ਕੱਟੀ ਇਹਦੀ ਵੀ ਚੰਗੀ ਸਮੀ ਆ ਯਾਰ।
ਮੈਂ ਬਾਬਾ ਯਾਰ ਮਾਲਕਾਂ ਨੇ ਬੜੇ ਵਧੀਆ ਰੂਹ ਨਾਲ ਸਾਂਝਾ ਪਾ ਹੋਏ ਯਾਰ। ਹੈ ਕੱਟੀ ਇਹ ਵੀ ਬਹੁਤ ਚੰਗੀ ਆ।
ਹਾਂ ਓਕੇ,
ਹਾਂ, ਆ ਗਈ
ਠੀਕ ਆ। ਝੋਟੀ ਬਹੁਤ ਚੰਗੀ ਨੀਲੀ ਚ ਪੈਂਦੀ ਹੈ ਨਾ।
ਨੀਲੀ ਦੀ, ਨੀਲੀ ਦੀ ਬਾਬਾ ਕੱਟ ਤੋਤੇ ਤੋਤੇ।
ਕੱਟੀ ਮਗਰ ਮੋਹਰਾ ਦੀ, ਮਗਰਲੇ ਪੈਰ ਵੀ ਧੋਤੇ ਆ। ਥਣ ਬੜਾ ਕੱਢਦੀ ਓਏ। ਮੈਂ
ਮੈਂ ਕਹਿੰਦਾ ਥਣ ਤਾਂ ਜੱਟਾ ਬਾਹਲਾ ਵਧੀਆ ਕੱਢਦੀ ਆ।
ਦੁੱਧ ਕਿੰਨਾ ਚਵਾਉਣਾ?
ਦੁੱਧ ਮੰਨ ਕੇ ਯਾਰ ਅਗਲਾ ਦਸ ਮੰਨ ਕੇ ਆਵੇ ਹੁੰਦਾ ਹਨਾ, ਆਪਦੇ ਨੌ ਕਹਿ ਕੇ ਦਵਾਂਗੇ ਆਪਾਂ।
ਹਾਂ, ਮਾੜਾ ਜਿਹਾ ਵਿਖਾ ਲੈਣ ਦੇ ਮੈਨੂੰ।
ਮੈਂ ਕਹਿੰਦਾ ਯਾਰ ਜੱਟਾ ਲੈ ਓਲੀ ਸੌ ਦੀ ਸੌ ਯਾਰ।
ਪੋਲੀ ਰੂ ਵਰਗੀ ਓਏ,
ਲੈ ਲੈ
ਜਵਾਕ ਬਾਦੇ ਉਹ ਵੀ ਚੋਲੂ।
ਜਵਾਕ ਪਾ ਦੇ ਯਾਰ ਕੁਲਦੀਪ, ਲੈ ਛੱਤਾਂ ਨਾ ਲਾ ਦੇਣੇ ਇਹਦੀਆਂ ਵੀ ਧਾਰਾਂ, ਤੂੰ ਖੜ ਜਾ।
ਬੜੀ ਖਰੀ ਆ ਯਾਰ, ਪਤਲੇ ਪਿੰਡੇ ਦੀ ਝੋਟੀ ਨੀਲੀ ਦੀ।
ਪਤਲੇ ਪਤਲੇ ਦੀ, ਪਤਲੇ ਦੀ ਵੇਖ ਤੂੰ ਧਾਰ ਵੇਖ ਤੂੰ। ਭੇਜਣੇ ਗੁਆਂਢੀਆਂ ਦੇ ਘਰੇ ਅੱਜ, ਮੈਂ ਕਹਿੰਦਾ ਅੱਡੇ ਤੇ ਭੇਜ ਦਾਂਗੇ ਅੱਜ ਬੱਸ ਵਾਲੇ ਦੇ, ਤੇ ਮੁੱਦ ਕੀ ਸਿੱਧਾ ਜਾਊ ਦੁੱਧ ਗਰੰਟੀ ਵਾਲਾ।
ਕਿਆ ਬਾਤ ਹੈ। ਬੱਸ ਵਾਲੇ ਅੱਡੇ ਤੇ
ਲੈ ਹਾਏ ਕੁਲਦੀਪ ਯਾਰ, ਨਾ ਕੱਟੀ ਕਿੱਥੇ ਬੰਨਿਆਂ ਦੀ ਆਪਾਂ।
ਬਾਲੀ ਖਬਰਦਾਰ ਆ, ਨਾਲੇ ਕੱਟੀ ਪਰੇ ਬੰਨਤੀ ਆ। ਬਹੁਤ ਚੰਗੀ ਝੋਟੀ ਆ ਯਾਰ।
ਠੀਕ ਆ ਸੱਟਾ ਸੌ ਦੀ ਸੌ ਹੋ ਗਈ, ਨੌ ਕਿਲੋ ਮੰਨ ਕੇ ਆ ਜਾਣਾ ਦੁੱਧ।
ਬਸ ਬਸ,
ਕੋਈ ਮਾੜਾ ਮੋਟਾ ਤਾਂ ਹੋ ਸਕਦਾ ਆਈ ਇਹ ਵੀ ਕੱਲ ਹੀ ਆਪਣੇ ਕੋਲੇ।
ਠੀਕ ਆ
ਠੀਕ ਆ, ਦੁੱਧ ਦਸ ਕਿਲੋ ਹੀ ਸੀਗਾ ਅਗਲੇ ਦੇ ਘਰੇ।
ਠੀਕ ਆ।
ਤੋੜ ਦੇ ਤੋੜਾ ਕਰਾ ਦਈਏ।
ਬਹੁਤ ਥਣ ਕੱਢਦੀ ਜੋਸ਼ ਵਾਲਾ ਯਾਰ।
ਮੈਂ ਕਹਿੰਦਾ ਪੂਰਾ ਯਾਰ ਬਹੁਤ ਸ਼ਾਨਦਾਰ ਆ।
ਕੱਟੀ ਬਹੁਤ ਸ਼ਾਨਦਾਰ ਇਹਦੇ ਕੋਲ ਹੈ ਨਾ।
ਬਸ ਫੋਨ ਉਹ ਕਰੇ ਭੈਣ ਭਰਾ ਕਹਿੰਦੇ ਨੇ ਬਸ ਲੈਣੀ ਆ। ਵੀਰ ਬਣ ਕੇ ਤੋਕੜਾਂ ਵਾਲਾ ਫੋਨ ਨਾ ਕਰਿਆ ਕਰੇ ਵੀਰ ਹਨਾ, ਤੋਕੜਾਂ ਵਾਲੇ ਫੋਨ।
ਹਾਂ, ਕਰੋ ਚੈੱਕ ਸੱਜਣੋ, ਇਹਦੀ ਵੀ ਤੋਰ ਕੱਟੀ ਵਾਲੀ ਮੈਂ ਵੇਖੋ, ਕੱਟੀ ਵੀ ਲੋਥੜੇ ਵਰਗੀ ਆ। ਚੱਲ ਪੁੱਤ ਚੱਲ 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 ਛੇਰਾ ਚੱਲ।
ਆ ਜਾ ਆ ਜਾ ਰਾਣੋ।
ਨੀਲੀ ਦੀ ਮੈਂ ਮੋਹਰਾ ਦੀ ਕੱਟੀ, ਸਿੰਗਲ ਹੱਡੀ।
ਨੀਲੀ ਵੀ ਮੈਂ ਪੈਂਦੀ ਆ, ਸਿੰਗਲ ਹੱਡੀ ਬਹੁਤ ਚੰਗੀ, ਜਾਤ ਕੁਆਲਿਟੀ ਬਹੁਤ ਆ।
ਨਹੀਂ ਬਹੁਤ ਚੰਗੀ ਨਹੀਂ, ਕੋਈ ਸ਼ੱਕ ਨਹੀਂ ਜੱਟਾ।
ਹਾਂ, ਚਬਾਈ ਚਬੂਈ ਇੱਕ ਨੰਬਰ ਆ।
ਉਹਦਾ ਵਿਖਾਤੀ।
ਹਾਂ, ਕੋਈ ਧਾਰ ਦਾ ਵੀ ਨਹੀਂ ਫਰਕ, ਇੱਕੋ ਜਿਹਾ ਹੀ ਆ।
ਠੀਕ ਆ।
ਸੱਲੀ ਕਰਕੇ ਲੈ ਕੇ ਜਾਣ ਯਾਰ
ਮੱਥੇ 'ਚ ਆ ਗਿਆ, ਮਗਰਲੇ ਪੈਰਾਂ ਤੇ ਨਿਸ਼ਾਨ ਚਿੱਟੇ ਆ ਗਏ।
ਚਿੱਟਿਆਂ ਦਾ।
ਠੀਕ ਆ ਠੀਕ ਆ, ਓਕੇ।
ਠੀਕ ਆ ਕੁਲਦੀਪ,
ਬੰਦੇ ਬੰਦੇ ਬੰਦੇ। ਰੇਟ ਇਹਦਾ
ਰੇਟ ਦਾ ਲੱਖ ਰੁਪਇਆ ਕੁਲਦੀਪ
ਉਹ ਜਾਇਜ਼ ਕਰ ਯਾਰ, ਜਾਇਜ਼ ਕਰ।
ਹੈ। ਉਹ ਚੰਗੀ ਆ ਝੋਟੀ ਜੱਟਾ, ਇਹ ਜਾਂ ਲੋਕ ਨਾ ਹੈ।
ਨਹੀਂ ਝੋਟੀ ਦਾ ਬਹੁਤ ਚੰਗੀ ਆ, ਮਾੜੀ ਨਹੀਂ, ਚੱਲ ਜਾਇਜ਼ ਦੇ ਦੇ।
ਨੱਬੇ ਹਜ਼ਾਰ ਦੀ ਦੇ ਦਾਂਗੇ, ਨੱਬੇ ਹਜ਼ਾਰ ਦੀ।
ਹੈਂ
ਲਾਈਕ ਸ਼ੇਅਰ ਕਰਕੇ ਉਹਨੂੰ ਪੱਕਾ ਕਰਕੇ ਆਊਗਾ, ਮੈਨੂੰ ਸ਼ਾਰਟ ਦਿਖਾ ਦੇਵੇ, ਤਿੰਨ ਹਜ਼ਾਰ ਛੋੜ,
ਕਿੰਨੇ ਦੀ ਹੋ ਗਈ? ਨੱਬੇ ਚੋਂ ਤਿੰਨ ਛੱਡਤਾ, ਸਤਾਸੀ ਹਜ਼ਾਰ ਦੀ।
ਤਿੰਨ ਛੱਡ ਦਾਂਗੇ, ਹੋ ਗਈ ਬਸ।
ਹੈਂ ਸਤਾਸੀ ਹਜ਼ਾਰ ਦੀ,
ਹੈ ਸਤਾਸੀ ਹਜ਼ਾਰ ਹੋਰ ਛੱਡ ਦਾਂਗੇ, ਦੇ ਦਾਂਗੇ ਪਚਾਸੀ ਦੀ।
ਪੂਰੇ ਪਚਾਸੀ ਦੀ ਦੇ ਦੇ ਫਿਰ।
ਹੁਣ ਕਸਾਈ ਨਾ ਕਰੇ ਭੈਣ ਭਰਾ, ਮੈਂ ਪਹਿਲਾਂ ਕਹਿ ਤਾ ਹੈ,
ਨਹੀਂ ਹੁਣ ਜਿਹੜਾ ਕਰੂਗਾ ਲੈਂਦਾ ਨਹੀਂ, ਜਿਹੜਾ ਹੁਣ ਕਸਾਈ ਕਰੂ ਉਹ ਲੈਂਦਾ ਹੀ ਨਹੀਂ।
ਉਹ ਲੈਂਦਾ ਹੀ ਨਹੀਂ।
ਪਚਾਸੀ ਹਜ਼ਾਰ ਦੀ, ਮਗਰ ਵੀ ਕੱਟੀ ਟੌਪ ਦੀ।
ਬਾਕੀ ਕੱਟੀ ਟੌਪ ਦੀ ਕੱਟੀ ਆ, ਤੇ ਮਹੀਨੇ ਦੀ ਇਹ ਸੂਈ ਆ, ਮਹੀਨੇ ਦੀ ਕੋਈ ਦਸ ਦਿਨ ਉੱਤੇ ਲਾ ਲਾ।
ਕਿਆ ਬਾਤ। ਇਹਨੂੰ ਵੀ ਯਾਰ ਵੰਡ ਵੱਟਾ ਪੈ ਗਿਆ, ਝੋਟੀ ਨੂੰ ਦੁੱਧ ਬਹੁਤ ਦੇਊਗੀ।
ਬਹੁਤ ਜ਼ਿਆਦਾ ਚੰਗੀ ਆ।
ਥਣ ਦੱਸਦਾ ਇਹਦਾ, ਬਹੁਤ ਠੰਡੀ ਆ ਯਾਰ ਵਿਚਾਰੀ।
ਮੈਂ ਕਹਿੰਦਾ ਦੁਬਾਰਾ ਫੇਰ ਬਹਿ ਜਾ ਪੱਲੇ। ਬਹੁਤ ਕਰੀਬ
ਕਿਆ ਬਾਤ,
ਹਾਂ, ਬੱਚਾ ਉੱਥੇ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ।
ਹੁਣ ਵੀਰ ਬਣ ਕੇ ਨਾ ਮਿਹਨਤ ਘਸਾਈ ਨਾ ਕਰਨ ਮੇਰੇ ਨਾਲ ਜਮਾ ਵੀ।
ਵੀ ਇਹ ਚ ਬਾਹਲੇ ਕੋਈ ਕਮਾਈ ਵਾਲਾ ਸੌਦਾ ਨਹੀਂ।
ਕੋਈ ਬਾਹਲੇ ਕਮਾਈ ਸੌਦਾ ਨਹੀਂ ਕਰਦੇ ਆਪਾਂ ਕਿਸੇ ਨਾਲ ਵੀ, ਕੋਈ ਜਾਇਜ਼ ਹੀ ਕਮਾਈ ਲੈਣਾ ਮੈਂ ਹਰ ਵਾਰੀ।
ਹਾਂ ਠੀਕ ਆ, ਠੀਕ ਠੀਕ
ਹਾਂ, ਬਸ ਫੋਨ ਉਹ ਕਰੇ ਵੀਰ ਭਰਾ ਕਿੰਨੇ ਲੈਣੀ ਆ, ਹਨਾ?
ਆ, ਟਾਈਮ ਨਾ ਖਰਾਬ ਕਰੇ, ਆਪ ਦਾ ਬਣਾ ਕਰੇ, ਸਾਡਾ ਬਣਾ ਕਰੇ।
ਹਾਂ, ਟਾਈਮ ਨਾ ਖਰਾਬ ਕਰੇ ਆ, ਸਾਡਾ ਨਾ ਕਰੇ। ਬਾਕੀ ਪਰਮਾ ਪਰਮਾਤਮਾ ਦੀ ਕਿਰਪਾ ਨਾਲ ਫੋਨ ਬਹੁਤ ਆਉਂਦਾ ਕੁਲਦੀਪ, ਹਰ ਇੱਕ ਭਰਾ ਫੋਨ ਪਿਆਰ ਕਰਦੇ ਲੋਕ ਯਾਰ ਬੜੀ, ਹਨਾ?
ਤੇ ਬੂਰੀ ਅੱਛਾ ਪਿਆਰ ਕਰਦੇ ਤੈਨੂੰ। ਹਾਂ,
ਕੋਈ ਇੱਕ ਅੱਧਾ ਹੁੰਦਾ ਕਮੈਂਟ ਕਰਨ ਵਾਲਾ ਮਾੜਾ, ਉਹਦੀ ਨਹੀਂ ਆਪਾਂ ਟੈਨਸ਼ਨ ਲੈਂਦੇ। ਬਾਕੀ ਤੁਸੀਂ ਵੀ ਨਾ ਟੈਨਸ਼ਨ ਲਿਆ ਕਰੋ ਬਾਈ, ਹੁਣਾਂ ਨੂੰ ਕਹਿੰਦੇ ਆ, ਹਨਾ?
ਇਹਦਾ ਲੇਵਾ ਬੜਾ। ਹਾਂ ਬੂਰੀ
ਬੂਰੀ ਦਾ ਯਾਰ ਕਿਆ ਬਾਤ ਆ ਯਾਰ, ਜਵਾਕ ਕੁਲਦੀਪ ਲੱਗਿਆ, ਮੈਂ ਕਹਿੰਦਾ ਸੌ ਦੀ ਸੌ ਯਾਰ।
ਅੱਛਾ ਠੀਕ ਆ, ਲਾ ਦੇ ਲਾਉਣਾ।
ਲੱਗ ਗਿਆ ਬੱਚਾ ਇਹਨੂੰ ਵੀ। ਚੋਣ ਵਾਲੀਆਂ ਖੜੀਆਂ ਵੀਰੇ ਦੋਵੇਂ, ਉਹ ਤੀਜੀ ਚੋਈ ਆ ਆਪਣੀ, ਸਭ ਤੋਂ ਪਹਿਲਾਂ ਦਿਖਾਈ ਆ, ਉਹ ਚੋਈ ਆ, ਇਹ ਚੋਈਆਂ ਚੋਣ ਵਾਲੀਆਂ ਖੜੀਆਂ ਅਜੇ।
ਹਾਂ ਹਾਂ, ਨਹੀਂ ਠੀਕ ਆ।
ਐਵੇਂ ਦੱਸਿਆ ਚੰਗਾ ਹਨਾ।
ਗਿਆਰਾਂ ਵੱਜ ਗਏ, ਸਾਢੇ ਦਸ ਗਿਆਰਾਂ।
ਗਿਆਰਾਂ ਵੱਜ ਗਏ ਕੁਲਦੀਪ। ਹਾਂ, ਉਹ ਬਾਕੀ ਰਾਤ ਵੀ ਮੈਂ ਛੇ ਵਜੇ ਚੋਈਆਂ, ਸਾਢੇ ਛੇ, ਫਿਰ ਉਹ ਮੱਝ ਨਹੀਂ ਉਹ ਨਾ ਪੁੱਤ ਲੈ ਇੱਧਰ ਖੜਦਾ।
ਠੀਕ ਆ। ਆ ਮੂੰਹ ਲਾਈ ਜਾਂਦੀ ਆ,
ਸੌ ਦੀ ਸੌ ਹੋਣਗੀਆਂ ਕੁਲਦੀਪ ਯਾਰ।
ਇਹਨੇ ਨਹੀਂ ਖੜਨਾ, ਇਹਨੂੰ ਪਾਸੇ ਬੰਨ।
ਹੈ
ਆ ਗਈ ਬਚੀ ਹੈ ਨਾ ਨਾਲ ਦੀ ਨਾਲ ਹੀ, ਦੋ ਮਿੰਟ ਤੋਂ ਪਹਿਲਾਂ ਹੀ।
ਹਾਂ, ਆ ਗਈ ਆ ਗਈ ਯਾਰ, ਦੋ ਮਿੰਟ ਤੋਂ ਪਹਿਲਾਂ ਦੋ ਸਕਿੰਟ ਲਾ ਦੂੰ।
ਹਾਂ ਓਕੇ, ਠੋਕ ਗਈ ਕੱਲੇ ਆ,
ਹਾਂ, ਦਸ ਸਕਿੰਟ ਲੈ ਠੋਕ ਹੀ ਚੱਲ ਯਾਰ। ਠੀਕ ਹੈ, ਬਣ ਗਏ।
ਬੰਦ।
ਸੱਲੀ ਕਰਨ ਯਾਰ ਭੈਣ ਭਰਾ ਕਿੰਨੇ ਪੈਸੇ ਲਾਉਣੇ ਨਾ, ਅਲੇ ਸੱਲੀ ਕਰਕੇ ਲੈ ਕੇ ਜਾਵੇ ਆਪਣੇ ਘਰੋਂ।
ਠੀਕ ਆ, ਠੀਕ
ਹਾਂ, ਭਾਰ ਪਿੱਛੇ ਦੀ ਮੇਰੀ ਗਾਰੰਟੀ ਹੋਊਗੀ।
ਠੀਕ ਆ,
ਵੀਡੀਓ ਬਣਾ ਲੈ, ਥਾਣ ਅਗਲਾ ਟਿੱਪ ਕੇ ਲੈ ਕੇ ਜਾਵੇ, ਜੇ ਊਂ ਮੰਗਾਉਣੀ ਆ ਘਰੇ ਉੱਤਰ ਦੀ ਝੋਟੀ ਦੇ ਥਾਣ ਟਿੱਪ ਲੈ।
ਠੀਕ ਆ, Okay okay.
ਸਹੀ ਆ ਨਾ ਬਾਈ? ਚਵਾਈ ਵੇਖੀ ਤੂੰ ਕੁਲਦੀਪ, ਮੈਂ ਕਹਿੰਦਾ ਰੂਹ ਖੁਸ਼ ਹੋਊਗੀ।
ਕਿਆ ਬਾਤ, ਇਹ ਵੀ ਬੜੀ ਪੋਲੀ ਲਿਆਇਆ।
ਹਾਏ ਰੱਬਾ ਰੂਹ ਆ ਮਾੜੀਆਂ ਜਿਹੀਆਂ, ਚਲੋ ਉਹਦਾ ਪਤਾ ਨਹੀਂ ਮੇਰੇ ਨਾਲ ਹੱਥ ਹੁੰਦੀਆਂ ਚੋਣ ਚੂਣ ਚ ਕਰਕੇ ਆ, ਉਹ ਮਾੜਾ ਜਿਹਾ ਭੂਰ ਛਿੱਟਾ ਹੈਗਾ, ਚਵਾਈ ਚੰਗੀ ਆ।
ਹਾਂ ਠੀਕ ਆ, ਠੀਕ ਆ।
ਠੀਕ ਆ। ਹਾਂ ਲੈ
ਨਹੀਂ ਛਿੱਟਾ ਤਾਂ ਹੈ ਨਹੀਂ,
ਤੂੰ ਵੇਖ ਮਾੜਾ ਫਿਰ ਆਪ ਮਾੜੀ ਚੈੱਕ ਕਰਾ ਦੇ। ਮਾੜਾ ਜਿਹਾ ਹੈਗਾ ਹਨਾ,
ਨਹੀਂ ਇੰਨਾ ਨਹੀਂ, ਮਾੜਾ ਜਿਹਾ।
ਮਾੜਾ ਜਿਹਾ ਹੈਗਾ। ਬੋਲੇ ਚ ਇਹਦਾ ਝੋਟੀ ਆਪਣੀ।
ਅੱਛਾ ਠੀਕ ਆ,
ਹਾਂ, ਬੋਲੇ ਚ ਆ। ਇਹਨੂੰ ਅਜੇ ਤੀਜਾ ਚੌਥਾ ਦਿਨ ਹੀ ਹੋਇਆ ਤੀਜਾ ਸੂਈ ਨੂੰ, ਹਜੇ ਚਵਾਈ ਬਾਨੀ ਆ ਤੇ ਸੌ ਦੀ ਸੌ ਚਵਾਈ ਆ।
ਨਹੀਂ ਚਵਾ ਚ। ਹਾਂ ਠੀਕ ਆ।
ਆ ਨਹੀਂ ਹੈ ਨਹੀਂ
ਹਾਂ ਹੈ ਨਹੀਂ।
ਹੈ ਨਹੀਂ ਉਹ ਤਾਂ ਬਸ ਮਾੜਾ ਮੋਟਾ, ਚਲੋ ਹਜੇ ਮੇਰੇ ਤੋਂ ਵੀ ਹੋ ਸਕਦਾ।
ਇਹ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਆ ਚੌਥਾ ਕਦੇ ਨਹੀਂ ਹੋਇਆ ਕੁਲਦੀਪ ਸੂਈ ਨੂੰ ਇਹਨੂੰ ਹਜੇ।
ਚਾਰਾਂ ਦਿਨਾਂ ਦੀ ਸੂਈ ਆ ਤੇ ਕਿੰਨੀਆਂ ਧਾਰਾਂ?
ਹਾਂ, ਜੇਰ ਹੈ ਦੁੱਧ ਮੰਨ ਕੇ ਵੀ ਇਹ ਦਸ ਕਿਲੋ ਆ, ਤੂੰ ਅੱਠ ਦੀ ਗਾਰੰਟੀ ਦੇ ਦੇ ਫੁੱਲ, ਅੱਠ ਦੀ ਨੌ ਦੀ ਗਾਰੰਟੀ ਦੇ ਦੇ ਯਾਰ, ਫੁੱਲ ਦੇ ਦੇ ਬਸ।
ਧਾਰਾਂ ਹਾਂ ਅੱਛਾ, ਫੁੱਲ ਬਟ ਲੋਹੇ ਵਰਗਾ ਪੱਕਾ ਨੌ ਹੋਊਗਾ।
ਲੋ ਯਾਰ ਕਾ ਬੋਲਾ ਬਾਈ ਜੀ, ਹਜੇ ਬੋਲਾ ਨਾਲ।
ਹਾਂ
ਠੀਕ ਆ, ਮੈਂ ਹਜੇ ਕੋਈ ਖਾਲੀ ਵੀ ਧਾਰਾਂ ਤਾਂ ਛੱਡਣੀ ਆ ਮੇਰੇ ਨਾਲ ਹਜੇ ਵੀ।
ਸੰਭਾਲੀ ਘੱਟ ਆ, ਮੈਂ ਚੰਗੀ ਆ।
ਮੈਂ ਬਹੁਤ ਬ੍ਰਾਂਡ ਆ, ਬੂਰੀ ਪਿਓਰ ਆ ਤਿਲਾਂ ਵਾਲੀ, ਦੂਜੀ ਬੂਰੀ ਨਹੀਂ ਆਮ ਡੋਗ ਕਹਿੰਦੇ ਦੇਸੀ।
ਹਾਂ ਥੋੜੀ ਜਿਹੀ ਸਮੀ ਘੱਟ ਆ।
ਸਮੀ ਘੱਟ ਆ ਬੰਦਿਆਂ ਨੇ ਸਾਂਭੀ ਘੱਟ ਆ, ਤੇ ਮੈਂ ਚੰਗੀ ਬਹੁਤ ਆ।
ਹਾਂ
ਤੇ ਮੈਂ ਤਾਂ ਮੈਂ ਕਹਿੰਦਾ ਕਿਆ ਬਾਤ ਆ ਕੁਲਦੀਪ, ਲੇਵਾ ਹੀ ਬਹੁਤ ਆ ਮੈਂ ਥੱਲੇ ਯਾਰ।
ਮੈਂ ਚ ਨਹੀਂ ਕਮੀ ਕੋਈ, ਲੇਵਾ ਬਹੁਤ ਆ ਮੈਂ ਕੋਲ। ਦੁੱਧ ਕਿੰਨਾ ਕਹਿੰਦੇ ਦਿੱਤਾ ਮਗਰਲੇ ਸੂਏ?
ਮਖਲੇ ਦਿੱਤਾ ਉਹਨਾਂ ਨੇ ਚੌਦਾਂ ਕਿਲੋ।
ਠੀਕ ਆ, ਦਿੱਤਾ ਵੀ ਹੋਊਗਾ ਮੈਂ ਨੇ।
ਹਾਂ ਦਿੱਤਾ ਵੀ ਆ ਚੌਦਾਂ ਕੁਲਦੀਪ। ਮੈਂ ਦਸ ਹੈਗਾ ਯਾਰ, ਅੱਠ ਮੰਨ ਲੈ, ਨੌ ਮੰਨ ਲੈ ਯਾਰ, ਠੀਕ ਆ।
ਦਸ ਦੀ ਦਸ ਹੁਣ ਹੈਗਾ, ਨੌ ਮੰਨ ਕੇ ਆ ਜੇ। ਠੀਕ ਆ।
ਚਵਾ ਚਬੂ ਬੜਾ ਸੋਹਣਾ ਲੱਗਿਆ ਝੋਟੀ ਨੂੰ, ਰੂਹ ਪੋਲੀ ਜਮਾ ਥੱਲੇ ਦਾ ਹੈ।
ਪੋਲੀ ਰੂ ਵਰਗੀ ਨਾੜਾਂ ਵੇਖ ਆਉਂਦੀਆਂ ਓਏ, ਮਿਲਕ ਵੇਣ
ਮਿਲਕ ਬਦਾਮ ਆ, ਮਿਲਕ ਬਦਾਮ ਇੱਕ ਨੰਬਰ ਆ, ਗਰੰਟੀ।
ਰੱਸਾ ਪੈਪ ਹੀ ਆਉਂਦੀ ਵਿਚਾਰੀ ਦੇ।
ਪੈਪ ਪੈਪ ਦੁਬਾਰਾ ਬਹਿ ਗਏ ਫੇਰ
ਬਹਿ ਜਾ ਬਹਿ ਜਾ ਬਹਿ ਜਾ।
ਦੁਬਾਰਾ ਵੀ ਮਾਰ ਦੇਣੇ ਲੈ
ਨਹੀਂ ਹੁੱਡੇ ਚੌੜੇ ਵਾਲੀ ਆ, ਜਿਵੇਂ ਚੁੱਲ੍ਹਾ ਕਹਿ ਦਿੰਦੇ ਨਾ ਪੰਜਾਬੀ 'ਚ, ਬਹੁਤ ਚੌੜਾ ਮੈਂ ਦੁੱਧ ਵਾਲੀ ਆ।
ਵੀ ਜਾ। ਬਸ ਖੜ ਜਾ ਬਸ ਪੁੱਤ, ਕੀ ਹਾਲ ਆ?
ਨਹੀਂ ਨਹੀਂ ਆਂਦੀ ਤਾਂ ਕੁਛ ਨਹੀਂ, ਧਾਰ ਦੇ।
ਨਹੀਂ ਨਹੀਂ ਕੁਛ ਨਹੀਂ ਕਹਿੰਦੀ ਇਹਦਾ ਉਹੀ। ਹਾਂ ਲੈ ਧਾਰ ਬਹੁਤ ਛੇਤੀ ਲੈਂਦੀ ਹੈ ਬਾਈ।
ਠੀਕ ਆ।
ਹਾਂ ਹੈ ਰੇਟ ਕੀ ਕੁਲਦੀਪ ਦਾ?
ਰੇਟ ਇਹਦਾ?
ਇੱਕ ਲੱਖ ਤੀਹ ਹਜ਼ਾਰ ਰੁਪਈਆ।
ਉਹ ਜਾ ਭਰਾਵਾ ਜਾਇਜ਼ ਕਰ, ਜਾਇਜ਼ ਕਰ।
ਕਿਉਂ ਉਹ ਲੋਕ ਦੋ ਦੋ ਲੱਖ ਮੰਗਦੇ ਢਾਈ ਢਾਈ।
ਉਹ ਲਿੱਸੀ ਆ ਯਾਰ,
ਲਿੱਸੀ ਦਾ ਬਾਬਾ ਫਿਰ ਹੈਗੀ ਆ, ਬ੍ਰਾਂਡ ਆ।
ਬ੍ਰਾਂਡ ਤਾਂ ਹੈਗਾ ਪਰ ਚੱਲ ਫੇਰ ਵੀ ਚੱਲ ਕੋਈ ਨਹੀਂ, ਜਾਇਜ਼ ਕਰ ਦੇ, ਜੇ ਜਾਇਜ਼ ਲਈ ਤਾਂ ਜਾਇਜ਼ ਦੇ ਦੇ।
ਹੈ ਲੈ ਹੈ ਜੈ ਦੇ ਦਈਏ, ਇੱਕ ਵੀਹ ਦੀ ਦੇ ਦਈਏ।
ਹਾਂ ਇੱਕ ਵੀਹ ਦੀ ਹੈ ਕਰਦੇ, ਥੋੜਾ ਬਹੁਤਾ ਕਰਦੇ, ਬਾਹਲਾ ਨਹੀਂ ਕਹਿੰਦਾ।
ਹਾਂ ਚੱਲ ਤੈਨੂੰ ਲੈ ਕੇ ਸ਼ੇਅਰ ਕਰ ਕੇ ਆਊਗਾ ਨਾ ਗਾਰੰਟੀ ਵਾਲਾ, ਪੰਜ ਹਜ਼ਾਰ ਛੋੜ, ਪੰਦਰਾਂ ਹਜ਼ਾਰ ਦੀ ਤੇ ਹਜ਼ਾਰ ਰੁਪਇਆ ਛੋੜ ਹੋ ਜੂਗੀ।
ਹਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਬਸ ਠੀਕ ਆ, ਕਰਦੇ ਐ ਨੂੰ ਕਰਦੇ ਐ ਨੂੰ।
ਐਨੂੰ ਕਰ ਦਈਏ ਬਸ ਕਸਾਈਆਂ ਨਾ ਕਰੇ ਵੀਰ ਭਰਾ ਮੇਰੇ ਨਾਲ ਹਨਾ।
ਹਾਂ ਪਿੱਛੋਂ। ਹਾਂ ਮੈਂ ਮੈਂ ਹੀ ਆ
ਮੈਂ ਮੈਂ ਹੀ ਆ, ਠੀਕ ਆ।
ਵਾਕਿਆ ਨਹੀਂ ਚੰਗੀ।
ਠੰਡੀ ਸੀਲ ਵੀ ਬਹੁਤ ਆ ਤੇ ਪਸ਼ੂ ਗਾਰੰਟੀ ਵਾਲਾ ਹੋਊਗਾ ਆਪਣਾ ਕੋਈ ਵੀ ਆ।
ਠੀਕ ਆ ਠੀਕ ਆ,
ਭਾਰ ਪਿੱਛੇ ਦੀ ਵੀਡੀਓ ਪਾ ਦੇਵੇ, ਕੋਈ ਵੀ ਪਿੱਛਾ ਮਾਰ ਜੇ, ਪੈਸੇ ਆਪਦੇ ਪਹਿਲਾਂ ਖਾਤੇ ਪਵਾਲੇ ਫਿਰ ਚੜਾ ਦੇਵੇ।
ਨਹੀਂ ਠੀਕ, ਧੰਨਵਾਦ।
ਠੀਕ ਆ ਬਾਈ। ਹਾਂ ਬ੍ਰਾਂਡ ਪੂਰੇ ਟੌਪ ਟੌਪ ਸਿਰਾ ਐਂਡ।
ਤੇ ਟੌਪ ਬ੍ਰਾਂਡ ਹੀ ਅੱਜ ਸਾਰੇ ਹਨਾ।
ਹਾਂ ਬੱਚੇ ਦਿਖਾ ਦੇ, ਕੱਟੀ ਦਿਖਾ ਦੇ, ਐਡੀ ਸ਼ਾਨਦਾਰ ਕੁਲਦੀਪ ਕਿੱਥੇ ਪਾਲੀ ਜਾਂਦੀ ਆ।
ਹਾਂ
ਇੱਥੇ ਵੀਹ ਹਜ਼ਾਰ ਰੁਪਇਆ ਖਰਚਾ ਆਇਆ ਨਾ ਇੰਨੀ ਪਾਲਣ ਤੇ ਹੈ।
ਆ ਜਾਂਦਾ ਭਰਾਵਾ, ਪਾਲੀ ਜਾਂਦੇ ਆ।
ਤੇ ਉਹਦੇ ਤੇ ਹੁਣ ਮੰਨ ਕੇ ਵੀ ਚਲੋ ਉਹਨਾਂ ਨੇ ਦੇਤੀ ਭੈਣ ਭਰਾਵਾਂ ਨੇ ਹਨਾ, ਤੇ ਕਿੰਨਾ ਖਰਚਾ ਹੋਊਗਾ?
ਹਾਂ ਵਾਕਈ ਆਇਆ ਹੋਊਗਾ ਬਾਈ, ਕੋਈ ਸ਼ੱਕ ਨਹੀਂ।
ਢਾਈ ਲੱਖ ਰੁਪਈਆ।
ਜੇ ਦੁੱਧ ਤੋਂ ਲੈ ਕੇ ਜੇ ਗਿਣੀਏ ਨਾ ਆ ਜਾਂਦਾ ਖਰਚਾ।
ਮੈਂ ਉਹਨਾਂ ਦੇ ਨਾ ਦੱਸਾਂ ਗਿਣੀਏ, ਹਾਂ ਉਹਨਾਂ ਦੇ ਨਾ ਮੈਂ ਕੱਟੀ ਵੇਖ, ਦੋ ਦੰਦ ਸਵਾਈ ਕੱਟੀ ਘਰ ਖਵਾਇਆ ਉਹਨਾਂ ਦੇ ਨਾ।
ਦੋ ਦੰਦ ਸਵਾਈ ਅਗਲੇ ਨੇ ਘਰ ਖਵਾਇਆ।
ਬਾਈ ਹੁਣ ਮੇਰੇ ਨਾਲ ਗੱਲ ਕਰਦਾ ਹੀ ਬੈਠਾ ਰਿਹਾ ਬਹੁਤ ਟਾਈਮ, ਤੇ ਉਹ ਕਹਿੰਦੇ ਵੀ ਮੈਂ ਗਿਆਰਾਂ ਮਹੀਨਿਆਂ ਦੀ ਇਹਦੀ ਜਿੱਡੀ ਕੱਟੀ ਆ, ਇਹਦੀ ਜਿੱਡੀ ਇੱਥੇ ਜਿੱਡੀ ਗਿਆਰਾਂ ਮਹੀਨਿਆਂ ਦੀ, ਬਾਹਲੀਆਂ ਚੰਗੀਆਂ ਆਰਾਮ ਨਾਲ ਗਾਰੰਟੀ ਯਾਰ।
ਕਿਆ ਬਾਤ, ਮਈਆਂ ਹੀ ਬਾਹਲੀਆਂ ਚੰਗੀਆਂ ਬੰਦੇ ਕੋਲੇ, ਬਾਈ ਬਾਈ ਤੇਈ ਤੀਹ ਕਿਲੋ ਦੁੱਧ। ਇਹ ਵੀ ਝੋਟੀ ਬਹੁਤ ਦੁੱਧ ਕਰਦੀ।
ਜੋ ਦੁੱਧ ਦਊਗੀ ਬਾਈ ਇਹ ਵੀ ਕੱਢੂਗੀ ਗਾਣਾ, ਬਸ ਥੋੜੀ ਸਾਈਡ ਜ਼ਰੂਰ ਆ ਝੋਟੀ ਦੀ, ਉਹ ਕੋਈ ਨੁਕਸ ਹੈ ਨਹੀਂ ਝੋਟੀ 'ਚ।
ਠੀਕ ਆ, ਧੰਨਵਾਦ ਆ ਸੱਜਣੋ, ਵੀਡੀਓ ਐਂਡ ਤੱਕ ਵੇਖਣ ਲਈ।
ਠੀਕ ਆ, ਧੰਨਵਾਦ ਬਾਈ ਮਾਲਕੋ, ਜਿਉਂਦੇ ਵਾਸਤੇ।
ਜਿਉਂਦੇ ਵਸਦੇ ਰਹੋ।